ਦੋਨਾਂ ਤੇ ਆਪਾਂ ਗੱਲ ਕਰਨੀ ਹੈ। ਦੇਖੋ, ਹੁਣ ਤੱਕ ਪੰਜਾਬ 'ਚ ਸ਼ਾਇਦ ਇਹ ਪਹਿਲੀ ਵਾਰ ਹੋਇਆ ਕਿ ਵਿਜੀਲੈਂਸ ਵਿਭਾਗ ਦਾ ਪੂਰੇ ਪੰਜਾਬ ਦਾ ਮੁਖੀ, ਚੀਫ ਸਸਪੈਂਡ ਕੀਤਾ ਗਿਆ ਹੋਵੇ। ਹੁਣ ਵਿਜੀਲੈਂਸ ਤੁਸੀਂ ਸਾਰੇ ਜਾਣਦੇ ਹੋ ਕੀ ਹੈ। ਵਿਜੀਲੈਂਸ ਉਹ ਏਜੰਸੀ ਹੈ ਸਰਕਾਰ ਦੀ ਜਿਹਨੇ ਭ੍ਰਿਸ਼ਟਾਚਾਰੀਆਂ ਨੂੰ ਫੜਨਾ। ਆਮ ਹੀ ਖਬਰਾਂ ਆਪਾਂ ਸੁਣਦੇ ਹਾਂ ਕਿ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਵਿਜੀਲੈਂਸ ਨੇ ਐਸਐਚਓ ਫੜਿਆ, ਥਾਣੇਦਾਰ ਫੜਿਆ, ਪਟਵਾਰੀ ਫੜਿਆ, ਫਲਾਣਾ ਅਫਸਰ ਫੜਿਆ, ਇਹ ਸੁਣਦੇ ਹਾਂ। ਤੇ ਹੁਣ ਵਿਜੀਲੈਂਸ ਦੇ ਅਧਿਕਾਰੀਆਂ ਦੇ ਉੱਪਰ ਪੰਜਾਬ ਸਰਕਾਰ ਨੇ ਇਸ ਕਰਕੇ ਐਕਸ਼ਨ ਲਿਆ ਵੀ ਉਹਨਾਂ ਦੇ ਵਿੱਚ ਹੀ ਭ੍ਰਿਸ਼ਟਾਚਾਰ ਦਾ ਵੱਡਾ ਦੋਸ਼ ਸਰਕਾਰ ਨੂੰ ਨਜ਼ਰ ਆਇਆ। ਹੁਣ ਦੋ ਕਾਰਨ ਜਿਹੜੇ ਦੱਸੇ ਜਾ ਰਹੇ ਨੇ, ਇੱਕ ਕਾਰਨ ਉਹ ਆ ਜਿਹੜਾ ਸਰਕਾਰ ਦੱਸ ਰਹੀ ਹੈ ਤੇ ਇੱਕ ਕਾਰਨ ਉਹ ਆ ਜਿਹੜਾ ਦੂਜੇ ਪਾਸੋਂ ਚਰਚਾ ਚ ਆ ਰਿਹਾ। ਹੁਣ ਜਿਹੜਾ ਕਾਰਨ ਤਾਂ ਸਰਕਾਰ ਦੱਸ ਰਹੀ ਹੈ ਮਿੱਤਰੋ, ਉਹ ਇਹ ਹੈ, ਸਰਕਾਰ ਕਹਿੰਦੀ ਹੈ ਕਿ ਸੱਤ ਅਪ੍ਰੈਲ ਨੂੰ ਪੰਜਾਬ ਦੇ ਜਿੰਨੇ ਵੀ ਆ ਟ੍ਰੈਫਿਕ ਵਿਭਾਗ ਵਾਲੇ ਆਰਟੀਏ ਦਫ਼ਤਰ ਨੇ, ਇਹਨਾਂ ਦੇ ਉੱਪਰ ਛਾਪੇ ਮਾਰੇ ਗਏ ਸੀ। ਹੁਣ ਜਿੱਥੇ ਡਰਾਈਵਿੰਗ ਲਾਇਸੈਂਸ ਬਣਦੇ ਨੇ, ਜਿੱਥੇ ਡਰਾਈਵਿੰਗ ਨਾਲ ਜਾਂ ਟ੍ਰੈਫਿਕ ਨਾਲ ਸੰਬੰਧਿਤ ਨਿਯਮਾਂ ਦਾ ਕੰਮ ਹੁੰਦਾ, ਉਹਨਾਂ ਸਾਰੇ ਦਫ਼ਤਰਾਂ ਤੇ ਛਾਪੇ ਵੱਜੇ ਤੇ ਲਗਭਗ ਚੌਵੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਸੀ, ਸੋਲਾਂ ਦੇ ਕਰੀਬ ਪਰਚੇ ਹੋਏ ਸੀ। ਔਰ ਉਸ ਤੋਂ ਬਾਅਦ ਫਿਰ ਅੱਗੇ ਕੀ ਹੋਇਆ ਜਿਹਦੇ ਕਾਰਨ ਕਰਕੇ ਇਹ ਤਿੰਨ ਅਫਸਰ ਸਸਪੈਂਡ ਕੀਤੇ ਨੇ? ਹੁਣ ਜੇ ਸਰਕਾਰ ਦਾ ਪੱਖ ਆ ਰਿਹਾ, ਉਹ ਇਹ ਹੈ ਕਿ ਜਦੋਂ ਇੰਨੇ ਵੱਡੇ ਪੱਧਰ ਤੇ ਰੇਡ ਕਰਵਾਈ ਗਈ ਸਰਕਾਰ ਵੱਲੋਂ, ਜਦੋਂ ਸੋਲਾਂ ਪਰਚੇ ਦਰਜ ਕਰਵਾਏ ਗਏ, ਜਦੋਂ ਚੌਵੀ ਦੇ ਕਰੀਬ ਵਿਅਕਤੀ ਗ੍ਰਿਫਤਾਰ ਹੋਏ, ਤਾਂ ਉਹਨਾਂ ਦੇ ਵਿੱਚ ਤਿੰਨ ਵੱਡੇ ਆਰਟੀਏ ਲੈਵਲ ਦੇ ਅਧਿਕਾਰੀ ਵੀ ਸੀ, ਜਿਹੜੇ ਕਿ ਟ੍ਰੈਫਿਕ ਦੇ ਵਿੱਚ ਵੱਡੇ ਅਫਸਰ ਹੁੰਦੇ ਨੇ। ਤਾਂ ਉਹ ਤਿੰਨ ਉਹ ਸੀ ਜਿਨ੍ਹਾਂ ਤੇ ਕਾਰਵਾਈ ਹੋਣੀ ਸੀ। ਪਰ ਸੱਤ ਅਪ੍ਰੈਲ ਤੋਂ ਲੈ ਕੇ ਤਕਰੀਬਨ ਮਹੀਨਾ ਵੀ ਚੱਲਿਆ ਤੇ ਅਜੇ ਤੱਕ ਵਿਜੀਲੈਂਸ ਨੇ ਕਾਰਵਾਈ ਅੱਗੇ ਨਹੀਂ ਸੀ ਤੋਰੀ। ਉਹ ਜਿਹੜੇ ਤਿੰਨ ਅਫਸਰ ਨੇ, ਉਹ ਵੀ ਦੱਸਿਆ ਜਾ ਰਿਹਾ ਕਿ ਰਫੂ ਚੱਕਰ ਨੇ, ਔਰ ਇਹ ਅੰਦਾਜ਼ਾ ਹੈ ਸਰਕਾਰ ਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਭਜਾਇਆ ਗਿਆ ਵਿਜੀਲੈਂਸ ਦੇ ਅੰਦਰੋਂ ਜਾਣਕਾਰੀ ਦੇ ਕੇ। ਤੇ ਜਿਸ ਦਿਨ ਇਹ ਰੇਡ ਵੱਜੀ ਸੀ ਨਾ ਪੂਰੇ ਪੰਜਾਬ ਦੇ ਵਿੱਚ ਜਿਹੜੇ ਆਰਟੀਏ ਦਫ਼ਤਰ ਉਹਨਾਂ ਤੇ, ਉਸ ਦਿਨ ਵੀ ਇਹ ਗੱਲ ਆਖੀ ਗਈ ਸੀ ਕਿ ਕਾਫੀ ਸਾਰੇ ਮੁਲਾਜ਼ਮ ਤੇ ਅਧਿਕਾਰੀ ਤਿੱਤਰ ਹੋ ਗਏ ਸੀ।
ਤਾਂ ਉਸ ਦਿਨ ਵੀ ਇਹ ਸ਼ੰਕਾ ਜ਼ਾਹਰ ਕੀਤਾ ਗਿਆ ਸੀ ਵੀ ਸ਼ਾਇਦ ਪਹਿਲਾਂ ਅੰਦਰੂਨੀ ਸੂਚਨਾ ਲੀਕ ਕਰਕੇ ਬਈ ਛਾਪਾ ਪੈਣਾ, ਰੇਡ ਪੈਣੀ ਹੈ, ਇਹ ਸੂਚਨਾ ਸ਼ਾਇਦ ਪਹਿਲਾਂ ਪਹੁੰਚ ਗਈ ਹੋ ਸਕਦੀ ਹੈ। ਉਸੇ ਦਿਨ ਦਾ ਸ਼ੱਕ ਬਣਿਆ ਸੀ। ਬਾਅਦ ਚ ਜਦੋਂ ਸਰਕਾਰ ਇਹ ਚਾਹ ਰਹੀ ਸੀ ਕਿ ਕਾਰਵਾਈ ਕਰੋ ਤੇ ਵਿਜੀਲੈਂਸ ਦੇ ਮੁਖੀ ਸਾਹਿਬ ਨੇ ਫਾਈਲ ਅੱਗੇ ਨਹੀਂ ਸੀ ਤੋਰੀ, ਤਾਂ ਫਿਰ ਸਰਕਾਰ ਦਾ ਪੱਖ ਇਹ ਆ ਰਿਹਾ, ਇਸੇ ਕਰਕੇ ਹੀ ਇਹ ਕਾਰਵਾਈ ਕੀਤੀ ਗਈ। ਵਿਜੀਲੈਂਸ ਦੇ ਮੁਖੀ ਉਹਨੂੰ ਸਸਪੈਂਡ ਕੀਤਾ ਗਿਆ। ਜਿਹੜੇ ਇੱਕ ਵੱਡੇ ਅਧਿਕਾਰੀ ਹੈ ਵਿਜੀਲੈਂਸ ਦੇ ਵਿੱਚ ਗੁਰਪ੍ਰੀਤ ਸਿੰਘ, ਉਹਨੂੰ ਸਸਪੈਂਡ ਕੀਤਾ ਗਿਆ। ਇੱਕ ਸਵਰਨਜੀਤ ਹੈ ਵਿਜੀਲੈਂਸ ਐਸਐਸਪੀ ਸ਼ਾਇਦ, ਉਹ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਹੁਣ ਇਹ ਕਾਰਵਾਈ ਜਿਹੜੀ ਕੀਤੀ ਆ ਸਰਕਾਰ ਤਾਂ ਇਹਦਾ ਕਾਰਨ ਦੱਸ ਰਹੀ ਆ ਆ ਹੁਣ ਦੂਜੇ ਪਾਸੋਂ ਇੱਕ ਕਾਰਨ ਹੋਰ ਵੀ ਦੱਸਿਆ ਜਾ ਰਿਹਾ। ਉਹ ਕਾਰਨ ਇਹ ਦੱਸਿਆ ਜਾ ਰਿਹਾ ਹੈ, ਵੇਖੋ ਕਿੰਨਾ ਸੱਚਾ ਹੈ ਕਿੰਨਾ ਨਹੀਂ ਇਹ ਗੱਲ ਹੈ ਬਾਅਦ ਦੀ, ਪਰ ਮੀਡੀਆ ਦੇ ਵਿੱਚ ਕਾਫੀ ਚਰਚਾ ਹੈ ਕਾਫੀ ਸਾਰੇ ਚੈਨਲਾਂ ਤੇ। ਕਹਿੰਦੇ ਨੇ ਕਿ ਇਹ ਜਿਹੜੇ ਨਵੇਂ ਵਿਜੀਲੈਂਸ ਦੇ ਮੁਖੀ ਲਾਏ ਗਏ ਸੀ ਐਸਪੀਐਸ ਪਰਮਾਰ, ਇਹਨਾਂ ਤੋਂ ਪਹਿਲਾਂ ਇਹ ਲਾਏ ਗਏ ਸੀ ਸਤਾਈ ਮਾਰਚ ਨੂੰ, ਤੇ ਇਸ ਤੋਂ ਪਹਿਲਾਂ ਜੀ ਨਗੇਸ਼ਵਰ ਰਾਓ ਜਿਹੜੇ ਆ ਉਹ ਵਿਜੀਲੈਂਸ ਦੇ ਮੁਖੀ ਸੀ, ਤੇ ਨਗੇਸ਼ਵਰ ਰਾਓ ਤੋਂ ਪਹਿਲਾਂ ਰਵਿੰਦਰ ਸ਼ਰਮਾ ਵਿਜੀਲੈਂਸ ਦੇ ਮੁਖੀ ਸੀ। ਪਹਿਲੇ ਦੋ ਮੁਖੀ ਹਟਾਏ ਕਿਉਂ ਗਏ? ਇਹ ਚਰਚਾ ਆ ਰਹੀ ਹੈ ਕਿ ਉਹਨਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਹਿਸਾਬ ਨਾਲ ਕੰਮ ਕਰਾਉਣਾ ਚਾਹੁੰਦੀ ਸੀ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਨੂੰ ਹਟਾ ਦਿੱਤਾ ਗਿਆ। ਹੁਣ ਕੁਝ ਮੀਡੀਆ ਦੇ ਵਿੱਚ ਤਾਂ ਚਰਚਾ ਇਹ ਵੀ ਹੈ, ਕਿਹਾ ਜਾ ਰਿਹਾ ਬਈ ਦਿੱਲੀ ਸੱਦਿਆ ਗਿਆ ਸੀ ਜਿਹੜੇ ਪਹਿਲਾਂ ਵਾਲੇ ਵਿਜੀਲੈਂਸ ਮੁਖੀ ਸੀ, ਜਿਨ੍ਹਾਂ ਨੂੰ ਇੱਕਦਮ ਹਟਾ ਕੇ ਨਵਾਂ ਲਾਇਆ ਗਿਆ, ਉਸ ਵਿਜੀਲੈਂਸ ਮੁਖੀ ਨੂੰ ਦਿੱਲੀ ਸੱਦਿਆ ਗਿਆ ਸੀ ਤੇ ਚਰਚਾ ਇਹ ਹੈ ਕਿ ਉਹਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਬਿਕਰਮਜੀਤ ਮਜੀਠੀਆ ਤੇ ਜਿਹੜੇ ਮਨਪ੍ਰੀਤ ਬਾਦਲ ਹੈ ਉਹਦੇ ਤੇ, ਤੇ ਜਿਹੜਾ ਭਾਰਤ ਭੂਸ਼ਣ ਆਸ਼ੂ ਆ ਇਹਨਾਂ ਤੇ, ਇਹਨਾਂ ਦੇ ਉੱਪਰ ਤੁਸੀਂ ਨਵਾਂ ਪਰਚਾ ਦਰਜ ਕਰਨਾ। ਤੇ ਚਰਚਾ ਇਹ ਆ ਵੀ ਉਹ ਜਿਹੜੇ ਵਿਜੀਲੈਂਸ ਮੁਖੀ ਸੀ ਉਹਨਾਂ ਨੇ ਕਹਿਤਾ ਸੀ ਵੀ ਨਹੀਂ, ਮੈਂ ਐਦਾਂ ਨਹੀਂ ਕਰ ਸਕਦਾ, ਮੈਨੂੰ ਵਕਤ ਚਾਹੀਦਾ। ਤਾਂ ਸਰਕਾਰ ਨੂੰ ਇੰਜ ਲੱਗਾ ਵੀ ਇਹ ਆਨਾਕਾਨੀ ਕਰਦਾ, ਇਹ ਤਾਂ ਸਾਡੇ ਹਿਸਾਬ ਨਾਲ ਕੰਮ ਹੀ ਨਹੀਂ ਕਰਨਾ ਚਾਹੁੰਦਾ, ਜਿਹੜੀ ਕਾਰਵਾਈ ਅਸੀਂ ਕਰਨੀ ਚਾਹੁੰਦੇ ਆ ਇਹ ਕਰਨਾ ਨਹੀਂ ਚਾਹੁੰਦਾ, ਤਾਂ ਇਸ ਕਰਕੇ ਫਿਰ ਉਹਨੂੰ ਪਾਸੇ ਕੀਤਾ ਸੀ। ਹਾਲਾਂਕਿ ਇਹਦੀ ਕੋਈ ਪੁਸ਼ਟੀ ਨਹੀਂ ਹੈ ਮੇਰੇ ਕੋਲ, ਮੈਂ ਤਾਂ ਜੋ ਚਰਚਾ ਮੀਡੀਆ 'ਚ ਆ ਰਹੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੇ ਕਿਹਾ ਜਾਂਦਾ ਵੀ ਫਿਰ ਇਸੇ ਕਰਕੇ ਜੀ ਨਗੇਸ਼ਵਰ ਰਾਓ ਨੂੰ ਪਾਸੇ ਕਰਕੇ ਉਹਦੀ ਥਾਂ ਤੇ ਐਸਪੀਐਸ ਪਰਮਾਰ ਨੂੰ ਵਿਜੀਲੈਂਸ ਮੁਖੀ ਲਾਇਆ ਗਿਆ।
ਤੇ ਉਸ ਤੋਂ ਬਾਅਦ ਹੁਣ ਹਟਾਇਆ ਕਿਉਂ ਗਿਆ ਨਗੇਸ਼ਵਰ ਰਾਓ ਨੂੰ, ਆ ਸੌਰੀ ਐਸਪੀਐਸ ਪਰਮਾਰ ਨੂੰ? ਕਿਹਾ ਇਹ ਜਾ ਰਿਹਾ ਵੀ ਐਸਪੀਐਸ ਪਰਮਾਰ ਵੀ ਉਹਨਾਂ ਵਿਅਕਤੀਆਂ ਤੇ ਕਾਰਵਾਈ ਨਹੀਂ ਸੀ ਕਰ ਰਿਹਾ ਜਿਨ੍ਹਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਚਾਹੁੰਦੀ ਹੈ, ਜਿਨ੍ਹਾਂ ਦੇ ਉੱਪਰ ਕੇਜਰੀਵਾਲ ਤੇ ਮਾਨ ਸਾਹਿਬ ਕਾਰਵਾਈ ਚਾਹੁੰਦੇ ਨੇ, ਇਸ ਕਰਕੇ ਹਟਾਇਆ ਗਿਆ। ਤੇ ਜਿਹੜਾ ਤਤਕਾਲੀ ਕਾਰਨ ਹੈ ਉਹ ਆ ਬਣਾਇਆ ਗਿਆ ਜਿਹੜਾ ਆਰਟੀਏ ਦਫ਼ਤਰਾਂ ਦੇ ਵਿੱਚ ਕਾਰਵਾਈ ਨਾ ਹੋਣ ਦਾ। ਹੁਣ ਇਹਦੇ ਚੋਂ ਸਹੀ ਕਿਹੜਾ ਹੈ ਤੇ ਗਲਤ ਕਿਹੜਾ ਹੈ, ਇਹ ਨਹੀਂ ਆਪਾਂ ਨੂੰ ਪਤਾ। ਮੈਂ ਤਾਂ ਬਿਲਕੁਲ ਸਾਫ਼ ਮਨ ਨਾਲ ਤੁਹਾਡੇ ਸਾਹਮਣੇ ਉਹ ਦੋਨੇ ਗੱਲਾਂ ਕਰ ਦਿੱਤੀਆਂ ਜਿਹੜੀਆਂ ਇਸ ਟਾਈਮ ਚਰਚਾ 'ਚ ਨੇ। ਹੁਣ ਕਾਰਨ ਤੁਸੀਂ ਲੱਭਿਓ ਵੀ ਇਹਨਾਂ 'ਚੋਂ ਅਸਲੀ ਕਿਹੜਾ ਹੋ ਸਕਦਾ। ਦੇਖੋ, ਆਰਟੀਏ ਦਫ਼ਤਰਾਂ ਦੇ ਵਿੱਚ ਭ੍ਰਿਸ਼ਟਾਚਾਰ ਤਾਂ ਬਹੁਤ ਹੈ, ਭ੍ਰਿਸ਼ਟਾਚਾਰ ਤਾਂ ਯਾਰ ਪੂਰੇ ਭਾਰਤ 'ਚ ਹੀ ਬਹੁਤ ਹੈ, ਗੰਦ ਪਿਆ ਹੋਇਆ ਭ੍ਰਿਸ਼ਟਾਚਾਰ। ਕਿਸੇ ਡਿਪਾਰਟਮੈਂਟ, ਕਿਸੇ ਵਿਭਾਗ 'ਚ ਚਲੇ ਜਾਓ, ਸਿੱਧੇ ਮੂੰਹ ਕੰਮ ਕਰਕੇ ਕੋਈ ਰਾਜੀ ਨਹੀਂ। ਰਿਸ਼ਵਤ ਤੋਂ ਬਿਨਾਂ, ਪੈਸੇ ਲਏ ਤੋਂ ਬਿਨਾਂ, ਵੱਢੀ ਖਾਧੀ ਤੋਂ ਬਿਨਾਂ ਕੋਈ ਧੇਲੀ ਦਾ ਕੰਮ ਨਹੀਂ ਕਰਨਾ ਚਾਹੁੰਦਾ। ਇੱਕ ਪੰਜ ਸੈਕਿੰਡ 'ਚ ਜਿਹੜੇ ਸਾਈਨ ਕਰਕੇ ਕਿਸੇ ਦਾ ਕੰਮ ਕੀਤਾ ਜਾ ਸਕਦਾ ਹੈ, ਉਹੀ ਸਾਈਨ ਕਰਾਉਣ ਦੇ ਲਈ ਅਗਲੇ ਤੋਂ ਪੰਦਰਾਂ ਪੰਦਰਾਂ ਗੇੜੇ ਲਵਾਏ ਜਾਂਦੇ ਨੇ। ਸਾਢੇ ਪੰਜ ਫੁੱਟ ਦਾ ਬੰਦਾ ਘਸ ਕੇ ਪੰਜ ਫੁੱਟ ਦਾ ਰਹਿ ਜਾਂਦਾ ਤੇ ਕੰਮ ਉਹਦਾ ਫੇਰ ਨਹੀਂ ਹੁੰਦਾ। ਮਜਬੂਰੀ 'ਚ ਫਿਰ ਲੋਕ ਜਿਹੜੇ ਨੇ ਉਹ ਆਫਰ ਕਰਦੇ ਨੇ ਵੀ ਚਾਹ ਪਾਣੀ ਲੈ ਲਓ ਜੀ, ਤਾਂ ਇਹੀ ਅਗਲੇ ਭਾਲਦੇ ਹੁੰਦੇ ਨੇ। ਤੇ ਚਾਹ ਪਾਣੀ ਹੁਣ ਜਿਹੜੀ ਕੰਮ ਦੀ ਤਨਖਾਹ ਬੰਦਾ ਲੈਂਦਾ, ਚਾਹ ਪਾਣੀ ਤਾਂ ਉਹਦੇ ਨਾਲ ਪੀਤਾ ਜਾ ਸਕਦਾ ਹੁੰਦਾ, ਰੋਟੀ ਖਾਧੀ ਜਾ ਸਕਦੀ, ਪਰੌਂਠੇ ਛਕੇ ਜਾ ਸਕਦੇ ਆ, ਸਭ ਕੁਝ ਹੋ ਸਕਦਾ। ਇਹ ਹਰਾਮ ਦੀ ਕਮਾਈ ਨੂੰ ਚਾਹ ਪਾਣੀ ਕਿਉਂ ਕਿਹਾ ਜਾਂਦਾ? ਇਹ ਸਾਡੇ ਪੰਜਾਬ ਦੇ ਵਿੱਚ ਹਰਾਮ ਦੀ ਕਮਾਈ ਦਾ ਨਾਂ ਰੱਖਿਆ ਚਾਹ ਪਾਣੀ, ਦੇਖ ਲਓ ਤੁਸੀਂ। ਔਰ ਅਸੀਂ ਕਹਿੰਦੇ ਹਾਂ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਹਾਂ, ਇੱਥੇ ਆਪਾਂ ਸਾਰੇ ਮੰਨਦੇ ਹਾਂ। ਬਹੁਤ ਸਾਰੇ ਲੋਕ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਹਾਂ, ਰੱਬ ਨੂੰ ਜਾਨ ਦੇਣੀ ਹੈ, ਰੱਬ ਤੋਂ ਡਰ ਕੇ ਰਹਿੰਦੇ ਹਾਂ। ਪਰ ਹਰਾਮ ਦੀ ਕਮਾਈ ਖਾਣ ਲੱਗੇ ਜਿਨ੍ਹਾਂ ਨੂੰ ਡਰ ਨਹੀਂ ਆਉਂਦਾ, ਉਹ ਇਹ ਸੋਚ ਕੇ ਛਕ ਜਾਂਦੇ ਨੇ, ਫਿਰ ਕੀ ਹੈ, ਇੰਨਾ ਕੁ ਤਾਂ ਫਰਜ਼ ਹੀ ਬਣਦਾ, ਲੈ ਇਹਦਾ ਕੰਮ ਜੇ ਕੋਈ ਮੇਰੀ ਥਾਂ ਤੇ ਹੋਰ ਹੁੰਦਾ ਉਹਨੇ ਇਸ ਤੋਂ ਵੀ ਵੱਧ ਚ ਕਰਨਾ ਸੀ ਤੇ ਮੈਂ ਤਾਂ ਇੰਨੇ ਕੁ ਚ ਕਰ ਰਿਹਾ। ਕਹਿੰਦੇ ਆ ਜਿਹੜਾ ਇਹ ਹਰਾਮ ਦੀ ਕਮਾਈ ਦਾ ਕੰਮ ਹੈ ਨਾ, ਇਹ ਇੱਕ ਕੱਪ ਚਾਹ ਤੋਂ ਇੱਕ ਕੱਪ ਚਾਹ ਤੋਂ ਸ਼ੁਰੂ ਹੁੰਦਾ ਮੁਫਤ 'ਚ। ਤੇ ਜਿਨ੍ਹਾਂ ਨੇ ਇਹ ਨਹੀਂ ਕਰਨਾ ਉਹ ਕਿਸੇ ਤੋਂ ਮੁਫਤ ਦਾ ਕੱਪ ਚਾਹ ਦਾ ਵੀ ਨਹੀਂ ਪੀਂਦੇ। ਸੱਚੀ ਐਦਾਂ ਦੇ ਵੀ ਬੰਦੇ ਹੈਗੇ ਆ, ਪਰ ਇਹ ਉਹ ਬੰਦੇ ਆ ਜਿਨ੍ਹਾਂ ਦੀ ਚੇਤਨਾ, ਜਿਨ੍ਹਾਂ ਦੀ ਸਮਝ, ਜਿਨ੍ਹਾਂ ਦੀ ਵਿਚਾਰਧਾਰਾ ਉੱਚੀ ਹੈ। ਤੇ ਜਿਹੜੇ ਬੰਦੇ ਨਿਕੰਮੀ ਸੋਚ ਵਾਲੇ ਨੇ ਉਹਨਾਂ ਦਾ ਕੋਈ ਦੀਨ ਕੋਈ ਈਮਾਨ ਨਹੀਂ ਹੁੰਦਾ।
ਤੇ ਇਸ ਕਰਕੇ ਰਿਸ਼ਵਤਖੋਰੀ ਦਾ ਸ਼ਿਕਾਰ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੋ ਰਹੇ ਆ ਲੋਕ। ਔਰ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਰਿਸ਼ਵਤਖੋਰੀ ਬੰਦ ਕਰਨੀ ਹੈ, ਸਾਡੀ ਤਾਂ ਜ਼ੀਰੋ ਟੋਲਰੈਂਸ ਹੈ। ਵੈਸੇ ਕੋਈ ਪਹਿਲੀ ਸਰਕਾਰ ਨਹੀਂ ਇੰਜ ਕਹਿਣ ਵਾਲੀ, ਪਹਿਲਾਂ ਜਿਹੜੀਆਂ ਮੇਰੀ ਸੰਭਾਲਾਂ 'ਚ ਸਰਕਾਰਾਂ ਆਈਆਂ, ਦਾਅਵੇ ਤੇ ਉਹ ਸਾਰੀਆਂ ਹੀ ਕਰਦੀਆਂ ਰਹੀਆਂ ਵੀ ਅਸੀਂ ਰਿਸ਼ਵਤਖੋਰੀ ਬੰਦ ਕਰਤੀ। ਹੈ ਕੋਈ ਐਸੀ ਸਰਕਾਰ ਜਿਹੜੀ ਇਹ ਕਹਿੰਦੀ ਹੋਵੇ ਵੀ ਅਸੀਂ ਰਿਸ਼ਵਤਖੋਰੀ ਨਹੀਂ ਬੰਦ ਕੀਤੀ, ਅਸੀਂ ਚਲਾਈ ਹੈ? ਪਰ ਚੱਲਦੀ ਹਰੇਕ ਸਰਕਾਰ ਵੇਲੇ ਰਹੀ ਹੈ, ਮੰਨਦਾ ਕੋਈ ਨਹੀਂ ਹੈ। ਜਦੋਂ ਕੈਪਟਨ ਅਮਰਿੰਦਰ ਬਣਿਆ ਸੀ ਮੁੱਖ ਮੰਤਰੀ, ਪਹਿਲਾਂ ਬਣਿਆ ਸੀ, ਉਦੋਂ ਵੀ ਉਹਨੇ ਕਿਹਾ ਸੀ ਮੇਰਾ ਖੂੰਡਾ, ਰਿਸ਼ਵਤਖੋਰੀ ਨਹੀਂ ਚੱਲਣ ਦਿਆਂਗੇ, ਖੂੰਡਾ ਚੱਲੇਗਾ। ਫਿਰ ਬਾਦਲ ਬਣਦੇ ਰਹੇ ਦੋ ਵਾਰੀ, ਉਹ ਵੀ ਕਹਿੰਦੇ ਰਹੇ ਰਿਸ਼ਵਤਖੋਰੀ ਨਹੀਂ ਚੱਲਣ ਦੇਣੀ, ਇਹ ਵੱਢੀ ਨਹੀਂ ਚੱਲਣ ਦੇਣੀ, ਇਹ ਭ੍ਰਿਸ਼ਟਾਚਾਰ ਨਹੀਂ ਚੱਲਣ ਦੇਣਾ। ਚੱਲਦਾ ਰਿਹਾ ਨਾ। ਫੇਰ ਫੇਰ ਕਾਂਗਰਸ ਆ ਗਈ, ਕੈਪਟਨ ਹੋਰਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਜਦੋਂ ਸਰਕਾਰ ਬਣਾਈ ਸੀ ਪੰਜਾਬ 'ਚ, ਕੱਖ ਨਹੀਂ ਹੋਇਆ ਸੀ, ਸਿਰਫ ਪੰਜ ਸਾਲ ਟਪੂਸੀਆਂ ਹੀ ਵੱਜੀਆਂ ਸੀ। ਹੁਣ ਬਦਲਾਅ ਵਾਲੇ ਆ ਗਏ, ਇਨਕਲਾਬ ਵਾਲੇ ਆ ਗਏ, ਇਹਨਾਂ ਦੇ ਰਾਜ 'ਚ ਕੀ ਹੋਇਆ ਤੁਸੀਂ ਦੱਸ ਦਿਓ। ਅੱਛਾ, ਤੁਸੀਂ ਜਾਂਦੇ ਹੋ ਸਾਰੇ ਦਫ਼ਤਰਾਂ 'ਚ, ਐਂ ਦੱਸੋ ਰਿਸ਼ਵਤਖੋਰੀ ਖਤਮ ਹੈ? ਬਿਲਕੁਲ ਕੋਈ ਰਿਸ਼ਵਤ ਨਹੀਂ ਚੱਲਦੀ, ਵੱਢੀ ਨਹੀਂ ਚੱਲਦੀ। ਥਾਣੇ, ਪਟਵਾਰੀਆਂ ਦੇ ਦਫ਼ਤਰ, ਹੋਰ ਜਿੱਥੇ ਜਿੱਥੇ ਵੀ ਨਾਕਿਆਂ ਤੇ ਤੁਹਾਨੂੰ ਰੋਕਿਆ ਜਾਂਦਾ ਹੈ, ਨਹੀਂ ਚੱਲਦੇ ਪੈਸੇ? ਦੱਸਿਓ ਮਾੜਾ ਜਿਹਾ। ਦੇਖੋ, ਲੋਕ ਇਹ ਕਹਿੰਦੇ ਨੇ ਕਿ ਮਹਿੰਗਾ ਹੋ ਗਿਆ ਕੰਮ। ਰੌਲਾ ਜਦੋਂ ਐਕਸ਼ਨ ਘੱਟ ਹੋਵੇ ਤੇ ਰੌਲਾ ਜ਼ਿਆਦਾ ਹੋਵੇ, ਉਦੋਂ ਚੀਜ਼ ਰੁਕਦੀ ਨਹੀਂ ਹੁੰਦੀ, ਉਹ ਮਹਿੰਗੀ ਹੋ ਜਾਂਦੀ ਹੈ। ਤੇ ਇਹੀ ਕਾਰਨ ਹੈ ਕਿ ਜਿਹੜਾ ਕੰਮ ਪੰਜ ਸੌ ਰੁਪਈਏ ਰਿਸ਼ਵਤ 'ਚ ਹੁੰਦਾ ਸੀ, ਉਹ ਹੁਣ ਦੋ ਹਜ਼ਾਰ ਰੁਪਈਏ ਰਿਸ਼ਵਤ ਹੁੰਦਾ, ਕਿਉਂਕਿ ਅਗਲੇ ਕਹਿੰਦੇ ਆ ਐਡਾ ਤਾਂ ਰੌਲਾ ਪਿਆ, ਅਸੀਂ ਰਿਸਕ ਲੈ ਕੇ ਰਿਸ਼ਵਤ ਲੈ ਕੇ ਕੰਮ ਕਰਨਾ। ਇਸ ਚੱਕਰ 'ਚ ਰਿਸ਼ਵਤਖੋਰੀ ਲਗਾਤਾਰ ਵੱਧ ਰਹੀ ਹੈ। ਪਰ ਮੈਂ ਬੜੀ ਨਿਰਪੱਖਤਾ ਨਾਲ ਕਹੂੰਗਾ, ਆਹ ਜਿਹੜਾ ਐਕਸ਼ਨ ਭਗਵੰਤ ਮਾਨ ਨੇ ਲਿਆ, ਜਿਹੜਾ ਵਿਜੀਲੈਂਸ ਦੇ ਮੁਖੀ ਨੂੰ ਸਸਪੈਂਡ ਕੀਤਾ, ਅੱਗੇ ਲੋਕ ਕਹਿੰਦੇ ਸੀ ਵੱਡੀਆਂ ਮੱਛੀਆਂ ਨੂੰ ਹੱਥ ਨਹੀਂ ਪਾਉਂਦੇ, ਆਪਾਂ ਵੀ ਕਹਿੰਦੇ ਆ, ਰੋਜ਼ ਕਹਿੰਦੇ ਆ। ਮੈਂ ਕਹੂੰਗਾ ਕਿਸੇ ਕਾਰਨ ਵੀ ਕੀਤਾ, ਪਰ ਜਿਹੜੇ ਇਹ ਵੱਡੇ ਅਫਸਰਾਂ ਤੇ ਕਾਰਵਾਈ ਹੋਈ ਆ, ਇਹ ਸ਼ੁਭ ਸ਼ਗਨ ਆ, ਇਹ ਕੋਈ ਮਾੜੀ ਗੱਲ ਨਹੀਂ। ਕਿਉਂਕਿ ਹਮੇਸ਼ਾ ਅਸੀਂ ਦੇਖਦੇ ਹਾਂ ਹੇਠਲੇ ਪੱਧਰ ਤੇ ਕਾਰਵਾਈਆਂ ਹੁੰਦੀਆਂ, ਪਰ ਵੱਡੇ ਅਫਸਰਾਂ ਤੇ ਵੱਡੇ ਪੱਧਰ ਤੇ ਕੋਈ ਕਾਰਵਾਈ ਨਹੀਂ ਹੁੰਦੀ, ਵੱਡੇ ਸਾਰੇ ਹੀ ਬਚ ਜਾਂਦੇ ਰਹੇ ਆ। ਤੇ ਆ ਪਹਿਲੀ ਦਫਾ ਪੰਜਾਬ ਦੇ ਵਿੱਚ ਇੰਨੇ ਵੱਡੇ ਪੱਧਰ ਦੀ ਕਾਰਵਾਈ ਵੇਖੀ ਹੈ ਕਿ ਜਿਹੜੇ ਅਧਿਕਾਰੀ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਦੂਜਿਆਂ ਨੂੰ ਫੜਦੇ ਸੀ, ਉਹਨਾਂ ਨੂੰ ਹੀ ਸਸਪੈਂਡ ਕਰਨਾ ਪੈ ਗਿਆ। ਇੱਕ ਗੀਤ ਆਇਆ ਸੀ, ਹਰਭਜਨ ਮਾਨ ਦਾ ਗੀਤ ਸੀ, ਕੁਝ ਪਤਾ ਨਾ ਰਹਿੰਦਾ ਚੋਰਾਂ ਨੂੰ ਪੈਂਦੇ ਕਦੋਂ ਮੋਰ ਨੀ, ਕੁਝ ਪਤਾ ਨਾ ਰਹਿੰਦਾ। ਇਸੇ ਤਰ੍ਹਾਂ ਦੀ ਕਹਾਣੀ ਇਸ ਮਾਮਲੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਹ ਚੋਰਾਂ ਨੂੰ ਮੋਰ ਪੈਣ ਵਾਲੀ ਗੱਲ ਆ। ਵੇਖੋ, ਹੁਣ ਸਸਪੈਂਡ ਉਹ ਕਿੰਨਾ ਟਾਈਮ ਰਹਿੰਦੇ ਆ ਇਹਦਾ ਤਾਂ ਨਹੀਂ ਪਤਾ। ਅਗਲੇ ਵਿਜੀਲੈਂਸ ਮੁਖੀ ਲਾ ਦਿੱਤੇ ਗਏ ਆ, ਅਗਲੇ ਹੁਣ ਕੀ ਕਰਨਗੇ ਇਹ ਵੀ ਨਹੀਂ ਪਤਾ। ਪਰ ਐਕਸ਼ਨ ਭਗਵੰਤ ਮਾਨ ਸਾਹਿਬ ਨੇ ਠੀਕ ਕੀਤਾ। ਨਸ਼ਿਆਂ ਦੇ ਖਿਲਾਫ ਐਕਸ਼ਨ ਚੱਲ ਰਿਹਾ, ਉਹਦੇ 'ਚ ਜੇਕਰ ਵੱਡੀਆਂ ਮੱਛੀਆਂ ਨੂੰ ਹੱਥ ਪਾਇਆ ਜਾਵੇ, ਵੱਡੇ ਮਗਰਮੱਛਾਂ ਨੂੰ ਹੱਥ ਪਾਇਆ ਜਾਵੇ ਤਾਂ ਗੱਲ ਬਣਦੀ ਹੈ। ਹੁਣ ਪੁਲਿਸ ਦੇ ਵਿੱਚੋਂ ਇੱਕ ਦੋ ਅਧਿਕਾਰੀ ਕਰਮਚਾਰੀ ਹੇਠਲੇ ਫੜੇ ਗਏ, ਜਿਵੇਂ ਕਿ ਬਠਿੰਡਾ ਦੇ ਵਿੱਚੋਂ ਥਾਰ ਵਾਲੀ ਬੀਬੀ ਫੜੀ ਗਈ। ਭਗਵੰਤ ਮਾਨ ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਹੈ, ਨੱਬੇ ਪਰਸੈਂਟ ਪੰਜਾਬੀ ਇਹ ਸੋਚ ਰਹੇ ਨੇ ਵੀ ਉਹ ਜਿਹੜੀ ਬੀਬੀ ਬਠਿੰਡੇ ਫੜੀ ਹੈ, ਉਹਨੇ ਕੀ ਖੁਲਾਸੇ ਕੀਤੇ ਨੇ, ਉਹਨੇ ਕੀ ਦੱਸਿਆ ਹੈ, ਉਹ ਨਸ਼ਾ ਕਿੱਥੋਂ ਲਿਆਉਂਦੀ ਸੀ, ਕਿੱਥੇ ਜਾ ਕੇ ਉਹ ਸਪਲਾਈ ਕਰਦੀ ਸੀ, ਉਹਦੇ ਨਾਲ ਕਿਹੜੇ-ਕਿਹੜੇ ਅਫਸਰਾਂ ਦੇ ਗੰਢ ਤੁੱਪ ਸੀ, ਇਹਦੇ ਬਾਰੇ ਪੁੱਛਗਿੱਛ ਤਾਂ ਬਥੇਰੀ ਹੋਈ ਆ, ਤਿੰਨ ਵਾਰੀ ਰਿਮਾਂਡ ਲੈ ਕੇ ਪੁੱਛਗਿੱਛ ਹੋਈ, ਪਰ ਉਹਨੇ ਦੱਸਿਆ ਕੀ ਇਹ ਪੰਜਾਬ ਦੇ ਲੋਕਾਂ ਨੂੰ ਅਜੇ ਤੱਕ ਨਹੀਂ ਦੱਸਿਆ ਗਿਆ। ਤਾਂ ਲੋਕ ਚਾਹੁੰਦੇ ਆ ਸਾਨੂੰ ਉਹ ਵੀ ਦੱਸ ਦਿਓ। ਹੁਣ ਭਗਵੰਤ ਮਾਨ ਸਰਕਾਰ ਇਹਦੇ ਤੇ ਕੀ ਕਰੇਗੀ ਇਹ ਆਉਣ ਵਾਲਾ ਟਾਈਮ ਦੱਸੇਗਾ।